ਲਓ ਵੀ ਗੱਲ ਆਏ ਆ, ਆਪਾਂ ਨੂੰ ਆ ਗਿਆ ਵਿਆਹ ਹੋਣਾ ਤੇ ਆਪਾਂ ਸਮਾ ਲਈਏ ਨਵੇਂ ਨਵੇਂ ਕੱਪੜੇ।
ਮੈਂ ਸਮਾਉਣੇ ਨਹੀਂ, ਮੈਂ ਤਾਂ ਇਹਦੇ ਨਾਲ ਦੇ ਲੈ ਕੇ ਆਉਣੇ।
ਠੀਕ ਹੈ।
ਫਿਰ ਤਾਂ ਬਈ ਮੈਨੂੰ ਵੀ ਕੱਪੜੇ ਸਮਾ ਕੇ ਦੋ।
ਤੈਨੂੰ ਤਾਂ ਫੁੱਲਾਂ ਵਾਲਾ ਕੱਛਾ ਲੈ ਦਾਂਗੇ, ਗਲਮੇ ਕੋਲੇ ਤੇਰੇ ਨਾਲ ਬੰਨਾਂਗੇ।
ਲੈ ਇੱਕ ਮੈਂ ਕੱਛਾ ਲੈ ਕੇ ਦੇਗਾ, ਮੈਨੂੰ ਪੈਂਟ ਸ਼ਰਟ ਸਮਾ ਕੇ ਦੇ।
ਉਹ ਹੋਰ ਤੈਨੂੰ ਟੈਂਟ ਚਾਹੀਦਾ ਹੈ?
ਲੈ ਹੁਣ ਤੁਸੀਂ ਲੈ ਕੇ ਜਾਓਗੇ ਕੱਪੜੇ ਪਾ ਕੇ।
ਕੱਛੂ ਪਾਥੀ ਏਡਾ ਤੂੰ ਬੰਦਾ ਹੈਗਾ, ਗੱਲਾਂ ਕਿ ਬੜੀਆਂ ਬੜੀਆਂ ਕਰਦਾ।
ਹੋਰ ਫਿਰ ਤੈਨੂੰ ਟੈਂਟ ਲਈਏ?
ਗੱਲਾਂ ਵੱਡੀਆਂ ਵੱਡੀਆਂ ਕਰਦਾ।
ਤੈਨੂੰ ਤਾਂ ਬੈਗ 'ਚ ਹੀ ਪਾ ਕੇ ਲੈ ਜਾਂਗੇ ਨਾਲ। ਆਹੋ, ਗੱਲਾਂ ਕਰਦਾ।
ਲੈ ਬਈ ਮੈਨੂੰ ਤਾਂ ਕੱਪੜੇ ਸਮਾ ਕੇ ਦੇ, ਮੈਨੂੰ ਨਹੀਂ ਪਤਾ।
ਓਏ, ਉਹ ਕੱਪੜੇ ਤੈਨੂੰ ਤਾਂ ਟੈਂਟ ਵੀ ਛੋਟਾ ਪਊਗਾ,
ਕੱਪੜੇ ਐ ਫੇਰ ਹੀ ਮਿਲ ਜਾਂਦੇ ਨੇ ਕੱਪੜੇ।
ਉਹ ਯਾਰ ਜਦੋਂ ਤੁਸੀਂ ਲੈ ਕੇ ਜਾਓਗੇ ਕੱਪੜੇ ਤਾਂ ਮੈਂ
ਤੈਨੂੰ ਟੈਂਟ ਦਵਾ ਦਾਂਗੇ।
ਟੈਂਟ ਵੀ ਛੋਟਾ ਪਊ,
ਟੈਂਟ ਵੀ ਨਹੀਂ ਤੇਰੇ ਤਾਂ ਲੱਗਣਾ।
ਤਾਂ ਹੀ ਤਾਂ ਕਹਿਣਾ ਕੱਛਾ ਬਣੂ।
ਚੱਲ ਕੋਈ ਨਹੀਂ, ਤੈਨੂੰ ਕੱਛਾ, ਫੁੱਲਾਂ ਵਾਲਾ ਕੱਛਾ ਪੱਕਾ ਹੋ ਗਿਆ, ਪੱਕਾ ਹੋ ਗਿਆ ਭੈਣ ਦਾ ਕੱਛਾ ਪੱਕਾ ਹੋ ਗਿਆ, ਪੱਕਾ ਪੱਕਾ ਕੱਛਾ ਪੱਕਾ ਹੋ ਗਿਆ।
ਮੈਂ ਕੱਛਾ ਨਾ ਨਾ ਕੱਛਾ ਨਹੀਂ ਮੈਂ ਲੈ ਕੇ ਜਾਣਾ। ਜੇ ਲੈ ਕੇ ਜਾਣਾ ਪੈਂਟ ਸ਼ਰਟ ਪਾ ਕੇ ਜਾਊਂ ਮੈਂ।
ਉਹ ਪੈਂਟ ਬਣਦੀ ਨਹੀਂ, ਜੀਨ ਨਹੀਂ ਆਉਂਦੀ ਏਡੀ ਵੱਡੀ।
ਤੇਰਾ ਦਰਜੀ ਨੇ ਸਿਉਣਾ ਹੀ ਨਹੀਂ।
ਉਹ ਯਾਰ ਸਿਉਂ ਦੂੰ ਯਾਰ ਉਹ।
ਲੱਕ ਦਾ ਕੀ ਸਾਈਜ਼ ਦੇਵਾਂਗੇ?
ਉਹ ਯਾਰ ਆਹ ਪਜਾਮਾ ਲੈ ਜੀ ਮੇਰਾ।
ਇਹ ਤਾਂ ਥੱਲੋਂ ਲੈ ਕੇ ਤਾਂ ਤਾਂ ਕੱਛੂ ਪਾਥੀ ਵਰਗਾ ਹੈ। ਚੱਲ ਤੈਨੂੰ ਕੱਛਾ ਪੱਕਾ ਹੋ ਗਿਆ, ਬਸ ਕੱਛਾ ਪੱਕਾ ਪੱਕਾ, ਡਨ ਹੋ ਗਿਆ, ਡਨ ਹੋ ਗਿਆ।
ਹਾਂ ਬਾ ਠੀਕ ਆ, ਮੈਂ ਉਹਦੇ ਨਾਲ ਦੀ ਹੈ ਨਾ, ਮੈਂ ਉਹਦੇ ਨਾਲ ਦੀ।
ਹਾਂ ਹਾਂ ਹਾਂ, ਡਨ ਡਨ ਡਨ, ਪੱਕਾ, ਚਲ।
ਬਾ ਠੀਕ।